ਸਾਡੀ ਨਾਲ ਵੀਡੀਓ ਪਾ ਦੀ ਹੁੰਦੀ ਇਸ ਬੰਦੇ ਵੀ ਜੋ ਕਹਿੰਦਾ ਕਿ ਨਾ- ਨਾ ਖੇਡਣ ਨਾ ਤੇ ਮਰ ਜਾਂਦੇ ਨੇ। ਉਹਨੇ ਜਦੋਂ ਕੰਮ ਹੀ ਮੁਕਾਦਾ ਵਾ, ਕਹਿੰਦਾ ਦੇਖ ਲੈ ਖੇਡਦੇ ਨੇ, ਜੇ ਖੇਡਣ ਨਾ ਪੰਜ ਮਿੰਟ ਟੁੱਟ ਜਾਂਦੇ ਨੇ ਕਹਿੰਦਾ।
ਜ਼ੋਰ ਨਾ ਲੱਗੇ
ਉਹਨੇ ਤਾਂ ਕੰਮ ਹੀ ਮੁਕਾਦਾ।
ਉਹ ਬਈ ਉਹ ਬੋਲਦੇ ਯਾਰ ਜਿਨ੍ਹਾਂ ਨੇ ਗਰਾਊਂਡ 'ਚ ਨਹੀਂ ਆ ਕੇ ਵੇਖਿਆ ਹੁੰਦਾ।
ਮੈਂ ਤਾਂ ਲੋ ਲਾਸ਼ਾਂ ਇਕੱਠੀਆਂ ਕਰਕੇ ਜਾਂਦੇ ਨੇ ਟੂਰਨਾਮੈਂਟ ਤੋਂ। ਨਹੀਂ ਨਹੀਂ, ਐਸੀ ਇੰਨਾ ਨਹੀਂ ਬੋਲਣਾ ਯਾਰ।
ਬਦਨਾਮ ਕਰਨ ਨੂੰ ਤਾਂ ਬਹੁਤ ਆ ਬਈ ਯਾਰ, ਮੂਹਰੇ ਕਰਨ ਨੂੰ ਨਹੀਂ।
ਆਪਣੇ ਨਸ਼ਾ, ਆਪਣਾ ਨਾਂ ਪੰਜਾਬ ਪਹਿਲੇ ਨੰਬਰ ਤੇ ਆਉਂਦਾ, ਕਿਸੇ ਨਸ਼ੇ 'ਚ ਪਹਿਲਾਂ ਨੰਬਰ ਨਹੀਂ ਆਉਂਦਾ। ਚਲਾਉਂਦਾ ਐਲਕੋਹਲ ਲੈਵਲ ਬੜਾ ਥੱਲੇ ਆਉਂਦਾ, ਬਹੁਤ ਥੱਲੇ। ਜੇ ਰੈਂਕਿੰਗ ਕਰੀਏ ਨਾ ਆਪਣਾ ਕਿਸੇ ਪਾਸੇ ਨੂੰ, ਆਪਾਂ ਆਪਾਂ ਬੰਦੇ ਇੱਥੇ ਹੀ ਰਹਿਣਾ ਆ। ਆਪਾਂ ਨੂੰ ਹਾਈਲਾਈਟ ਜ਼ਿਆਦਾ ਕੀਤਾ।
ਹਾਈਲਾਈਟ ਜ਼ਿਆਦਾ ਕੀਤਾ ਸੀ।
ਹਾਈਲਾਈਟ ਜ਼ਿਆਦਾ, ਬਹੁਤ ਹੀ ਜ਼ਿਆਦਾ ਕੀਤਾ ਆਪਣੇ ਬੰਦਿਆਂ ਨੇ।
ਆਪਣੇ
ਹੁਣ ਕਹਿਣਾ ਅਮਰੀਕਾ ਜਾਈਦਾ, ਆਪਣੇ ਬੰਦੇ ਚੱਲ ਕੋਈ ਮਾੜਾ ਮਾੜਾ ਖਾਂਦੇ ਘਰੇ ਦਾ ਆ ਜਾਂਦੇ ਵਿਚਾਰੇ। ਉੱਥੇ ਬੰਦੇ ਉਹੀ ਟੈਂਟ ਲਾ ਕੇ ਉੱਥੇ ਹੀ ਬੈਠੇ ਨੇ, ਉੱਥੇ ਹੀ ਉੱਥੇ ਝੂਟੀਆਂ ਨੇ ਵਿਚਾਰੇ, ਜੋ ਮਰਜ਼ੀ ਆ। ਉੱਥੇ ਹੀ ਬਰਫ਼ ਪੈਂਦੀ, ਉੱਥੇ ਵਿਚਾਰੇ ਮਰ ਮੁਰ ਜਾਂਦੇ ਬਰਫ਼ 'ਚ ਹੀ। ਉਹ ਚੀਜ਼ ਨੂੰ ਹਾਈਲਾਈਟ ਉਹਨਾਂ ਦਾ ਚੀਜ਼ ਦਿਸ- ਦੇਖਣ ਨਹੀਂ ਦਿੰਦੇ ਲੋਕਾਂ ਨੂੰ। ਨਿਊਯਾਰਕ 'ਚ ਕੀ ਹਾਲ ਹੈ, ਪਰ ਉਹ ਲੋਕਾਂ ਨੂੰ ਵੇਖਣ ਨਹੀਂ ਦਿੰਦੇ। ਉਹ ਤਾਂ ਲੋਕ ਕਵਰ ਵੀ ਨਹੀਂ ਕਰਨ ਦਿੰਦੇ ਉਸ ਏਰੀਆ ਨੂੰ, ਤੇ ਆਪਣੇ ਬੰਦੇ ਮੈਂ ਆਪ ਬਦਨਾਮ ਕੀਤੀ।
ਆਪ ਇਹੀ।
ਹੁਣ ਉੱਥੇ ਜਾਪਾਨ 'ਚ ਇਹ ਰੂਲ ਹੈ, ਜੇ ਕੋਈ ਬੰਦਾ ਸ਼ਰਾਬ ਪੀ ਕੇ ਡਿੱਗਾ ਪਿਆ ਹੋਵੇ ਨਾ, ਲੋਕੀ ਉੱਥੇ ਨੂੰ ਹੱਸ ਕੇ ਨਹੀਂ ਹੱਸ ਕੇ ਨਹੀਂ ਜਾਂਦੇ। ਲੋਕੀ ਸ਼ਰਾਬ ਪੀ ਡਿੱਗੇ ਨਾ, ਆਸੇ ਪਾਸੇ ਬੋਤਲਾਂ ਰੱਖ ਜਾਂਦੇ ਆ। ਕਦੋਂ ਕੀ ਇਹ ਬੰਦਾ ਸਟ੍ਰੈਸ ਹੋਇਆ, ਦਾਰੂ ਪੀਤੀ ਹੈ, ਉੱਠੂਗਾ ਤੇ ਪਾਣੀ ਪੀ।
ਪਾਣੀ।
ਇਹ ਰੂਲ ਹੈ ਉਹਦਾ।
ਹੁਣ ਬਈ ਇਹੀ ਮੋਗੇ ਏਰੀਆ ਦੇ ਵਿੱਚ ਨਾ ਤੇ ਉਹ ਡਿੱਗਿਆ ਪਿਆ ਤੇ ਮੈਂ ਰੁਕਿਆ ਪਾਣੀ ਦੇਣ ਨੂੰ, ਮੈਨੂੰ ਪਤਾ ਨਹੀਂ ਕਿੰਨੇ ਮੋਟਰਸਾਈਕਲ ਵਾਲੇ ਕਹਿੰਦੇ ਜਾ ਤੇਰੇ ਪੱਲੇ ਪੈ ਜੂ, ਜਾ ਤੇਰੇ ਪੱਲੇ ਪੈ। ਆਹ ਸੋਚ ਆ ਯਾਰ ਆਪਣੇ ਵਾਲਿਆਂ ਦੀ।
ਕਿ ਉਹ ਆਸੇ ਪਾਸੇ ਪੰਜ ਬੋਤਲਾਂ ਰੱਖ ਕੇ ਕਿ ਉਹਨੇ ਉਹ ਇਹ ਸੋਚਦੇ ਨੇ ਕਿ ਕਿ ਪਤਾ ਨਹੀਂ ਬੰਦਾ ਲੜ ਕੇ ਪੀਤੀ ਉਹਨੇ, ਕਿਉਂ ਪੀਤੀ ਉਹਨੇ, ਇਹਨੇ ਸਟ੍ਰੈਸ ਇਹਨੇ ਪੀਤੀ ਹੈ, ਕਿ ਉੱਠੂਗਾ ਇਹਨੂੰ ਪਾਣੀ ਲੋੜ ਹੋਊਗੀ ਤੇ ਪਾਣੀ ਪੀ ਲਊ।
ਉਹਨਾਂ ਬੰਦੇ ਦੀ ਸੋਚ ਉਦਾਂ ਦੀ ਆ, ਉਹ ਉਵੇਂ ਸੋਚਦੇ ਆ।
ਆਪਣੇ ਆਪ ਮਖੌਲ ਗਾਲਾਂ ਕੱਢਦੇ ਆ, ਬੰਦਾ ਡਿੱਗਾ ਪਿਆ ਇੱਦਾਂ।
ਆਪਣੇ ਬੰਦੇ ਆ, ਆਪਣੇ ਬਸ ਪੀ ਲਈ।
ਇਹ ਤਾਂ ਹੈ ਬਾਈ।
ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਪਹਿਲਾ ਅਪਡੇਟ ਆਵੇ ਕਬੱਡੀ ਦੀਆਂ। ਧੰਨਵਾਦ।